ਲਓ ਜੀ, ਕੈਂਪ ਲੱਗਿਆ ਹੋਇਆ ਹੈ ਇੱਥੇ ਪਿੰਡ ਮੇਦੇਵਾਸ। ਦਵਾਈਆਂ ਤੇ ਦਵਾਈਆਂ ਚੱਲ ਰਹੀਆਂ, ਗੋਡਿਆਂ ਦੀਆਂ ਦਵਾਈਆਂ ਬਹੁਤ ਲੈ ਕੇ ਜਾ ਰਹੇ ਨੇ। ਗੋਡਿਆਂ ਤੋਂ, ਦਰਦਾਂ ਤੋਂ, ਜ਼ਿਆਦਾਤਰ ਹਰੇਕ ਦੇ ਸਰੀਰ 'ਚ ਦਰਦ ਜ਼ਿਆਦਾ ਦੀ ਉਹ ਹੋ ਰਹੀ ਹੈ। ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਦਰਦਾਂ ਦੀਆਂ ਦਵਾਈਆਂ ਜ਼ਿਆਦਾ ਚੱਲ ਰਹੀਆਂ ਨੇ। ਤਾਂ ਬਾਬਾ ਵੀ ਦਵਾਈ ਲੈ ਕੇ ਆ ਗਿਆ ਤੇ ਆਪਦੀ ਪਰਚੀ ਬਣਾ ਕੇ ਲੈ ਕੇ ਆ ਗਿਆ।
ਰਾਮੇ, ਇੱਕੋ ਰੱਸਾ ਲੈ ਕੇ ਕੱਢ ਲਾ ਉੱਥੋਂ।
ਲਓ ਜੀ, ਦਵਾਈ ਲੈਣ ਵਾਸਤੇ ਬਹੁਤ ਜ਼ਿਆਦਾ ਆ ਗਿਆ ਹੁਣ ਦੁਨੀਆ। ਅੰਦਰ ਖੜੀ ਹੈ, ਆਲੇ ਦੁਆਲੇ ਗੱਡੀਆਂ ਤੇ ਕੁਰਸੀਆਂ ਤੇ ਬੈਠੇ ਨੇ। ਤੇ ਆਹ ਤਾਇਆ ਵੀ ਲੈ ਕੇ ਆਇਆ ਦਵਾਈ। ਆਪਦਾ ਕਾਰਡ ਹੈ?
ਕੰਨਾਂ ਦੀ। ਕੰਨਾਂ ਦੀ।
ਅੱਛਾ, ਠੀਕ ਹੈ, ਕੰਨਾਂ ਦੀ ਦਵਾਈ ਲੈ ਕੇ ਆਇਆ।
ਹਾਂ।
ਉਹ ਸੁਣਨ ਅੱਛਾ, ਗੋਡਿਆਂ ਦੀ ਵੀ ਲੈ ਕੇ ਆਇਆ।
ਵੀ ਲੈ ਕੇ ਆਇਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਿੰਡ ਮੇਦੇਵਾਸ ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਦਵਾਈਆਂ ਦਾ ਕੈਂਪ ਤੇ ਚੈੱਕਅਪ, ਜੋ ਲੰਗਰ ਲਗਾਇਆ ਦਵਾਈਆਂ ਦਾ, ਤੁਹਾਨੂੰ ਦਿਖਾਉਂਦੇ ਹਾਂ। ਦਵਾਈਆਂ ਵਾਲੇ ਵੀ ਡਾਕਟਰ ਸਾਹਿਬ ਪਹੁੰਚ ਚੁੱਕੇ ਨੇ ਇੱਥੇ, ਚੈੱਕ ਕਰਾਉਂਦੇ ਆ ਤੁਹਾਨੂੰ। ਆਹ ਦਵਾਈਆਂ ਦਾ ਲੰਗਰ ਲੱਗਿਆ ਵੀ ਇੱਥੇ, ਦਵਾਈਆਂ ਰੱਖੀਆਂ ਹੋਈਆਂ ਤੇ ਡਾਕਟਰ ਸਾਹਿਬ ਬੈਠੇ ਨੇ। ਬਾਬੇ ਨੂੰ ਦਵਾ ਰਹੇ ਨੇ, ਡੇਰੇ ਵਾਲੇ ਨੂੰ ਦਵਾਈ ਇਸ ਟਾਈਮ। ਬਾਬਾ ਥੋੜਾ ਜਿਹਾ ਡਾਊਨ ਰਹਿੰਦਾ, ਬਾਬੇ ਨੂੰ ਦਵਾਈ ਦਵਾ ਰਹੇ ਚੁੱਕੇ ਨੇ। ਜਿਹੜੇ ਦਵਾਈ ਲੈਣ ਵਾਲੇ ਨੇ, ਉਹਨਾਂ ਵਾਸਤੇ ਪਾਣੀ ਦੇ ਕੈਂਪਰ ਵੀ ਰੱਖੇ ਨੇ, ਪਾਣੀ ਦਾ ਪ੍ਰਬੰਧ ਕੀਤਾ ਹੋਇਆ ਤੇ ਸਾਰੀਆਂ ਦਵਾਈਆਂ ਦਾ ਪ੍ਰਬੰਧ ਕੀਤਾ ਹੋਇਆ। ਇਹ ਪਿੰਡ ਮੇਦੇਵਾਸ ਦੀ ਪੰਚਾਇਤ ਵੱਲੋਂ ਸਭ ਕੀਤਾ ਗਿਆ, ਕਿਉਂਕਿ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਦਵਾਈਆਂ ਦਾ ਲੰਗਰ ਲਗਾਇਆ ਜਾਵੇ। ਆਈ ਜਾਂਦੇ ਨੇ, ਕਹਿੰਦਾ ਹੁਣ ਸਟਾਰਟਿੰਗ ਹੀ ਹੋਈ ਹੈ, ਹਲੇ ਆਏ ਨਹੀਂ ਹੈਗੇ, ਤਾਂ ਕਰਕੇ ਪਿੰਡ ਚੋਂ ਹਲੇ ਘੱਟ ਆ ਰਹੇ ਨੇ। ਸਟਾਰਟਿੰਗ ਹੋਈ ਆ, ਆਪਾਂ ਨੇ ਵੀ ਦਵਾਈ ਲੈ ਲਈ। ਲਓ ਜੀ, ਪਿੰਡ ਮੇਦੇਵਾਸ ਦਾ ਸਰਪੰਚ ਦਵਾਈ ਬਾਬੇ ਨੂੰ ਦਵਾ ਕੇ ਆ ਚੁੱਕੇ ਨੇ, ਪਿੰਡ ਦੀ ਪੰਚਾਇਤ ਦਾ ਲਵਾਇਆ ਹੋਇਆ।